ਨਾਮਾਂਕਨ ਸ਼ੁਰੂ ਹੋ ਗਈ ਇਲੈਕਸ਼ਨ ਵਾਸਤੇ, ਕਿਵੇਂ ਦੇਖਦੇ ਹੋ ਬੀਜੇਪੀ ਦਾ ਇਸ ਵਾਰ?
ਭਾਰਤੀ ਜਨਤਾ ਪਾਰਟੀ ਪੂਰੀ ਤਾਕਤ ਦੇ ਨਾਲ Tarn Taran ਦੀ ਜਿਮਨੀ ਚੋਣ 'ਚ ਕੰਮ ਕਰ ਰਹੀ ਹੈ ਔਰ ਜਨਤਾ ਦਾ ਹੁੰਗਾਰਾ ਭਾਰਤੀ ਜਨਤਾ ਪਾਰਟੀ ਵੱਲ ਹੈ। ਲੋਕ ਜਿਹੜੀ ਕਲਚਿਸ 'ਚ punjab ਫਸ ਚੁੱਕਾ, ਲਗਭਗ ਚਾਰ ਲੱਖ ਕਰੋੜ ਦਾ ਕਰਜ਼ਾ punjab ਤੇ, ਲੋਕਾਂ ਨੂੰ ਇਸ ਗੱਲ ਸਮਝ ਆ ਰਹੀ ਹੈ ਅਗਰ punjab ਨੂੰ ਇਕਨੋਮਿਕ ਕਲਚਿਸ 'ਚੋਂ ਕੱਢਣਾ ਹੈ, ਡਰੱਗ ਦੇ ਕਲਚਿਸ 'ਚੋਂ ਕੱਢਣਾ ਹੈ, ਤੇ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਹੈ ਜਿਹੜੀ ਇਹਨੂੰ ਕੱਢ ਸਕਦੀ ਹੈ। ਨਰਿੰਦਰ ਮੋਦੀ ਜੀ ਇੱਕ ਨੇਤਾ ਜਿਹੜਾ ਪ- punjab ਨੂੰ ਇਸ ਮਾੜੇ ਦੌਰ 'ਚੋਂ ਕੱਢ ਕੇ ਲਿਜਾ ਸਕਦਾ ਹੈ। ਔਰ Tarn Taran ਦਾ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਨੂੰ ਜਨਤਾ ਦਾ ਹੁੰਗਾਰਾ ਬਹੁਤ ਵੱਡੀ ਮਾਤਰਾ 'ਚ ਮਿਲ ਰਿਹਾ। ਨਿਸ਼ਚਿਤ ਰੂਪ 'ਚ ਇਹ ਪਰਿਣਾਮ punjab ਦੀ ਸਰਕਾਰ ਨੂੰ ਸਬਕ ਸਿਖਾਉਣ ਵਾਲਾ ਹੋਏਗਾ। ਕਿਆ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਟੈਂਕ ਸੈਨਾ ਆਪਣੀ ਮਰਜ਼ੀ ਨਾਲ ਲੈ ਕੇ ਗਈ? ਤੋਪ ਦੇ ਗੋਲੇ ਕਿਆ ਸੈਨਾ ਨੇ ਜਾਂ ਸੁਰੱਖਿਆ ਬਲ ਦੇ ਲੋਕਾਂ ਨੇ ਬਿਨਾਂ ਸ਼੍ਰੀਮਤੀ ਇੰਦਰਾ ਗਾਂਧੀ ਦੀ ਇਜਾਜ਼ਤ ਤੋਂ ਦਾਗੇ? ਉੱਨੀ ਸੌ ਚੁਰਾਸੀ ਸ਼੍ਰੀ ਹਰਿਮੰਦਰ ਸਾਹਿਬ ਦਾ ਪਾਪ ਤੇ ਉੱਨੀ ਸੌ ਚੁਰਾਸੀ ਸਿੱਖ ਕਤਲੋਗਾਰਤ ਮਾਨਵਤਾ ਕਦੀ ਭੁੱਲ ਨਹੀਂ ਸਕਦੀ, ਦੇਸ਼ ਕਦੀ ਭੁੱਲ ਨਹੀਂ ਸਕਦਾ। ਚਿਦੰਬਰਮ ਸਾਹਿਬ, ਮੰਨਿਆ ਆਪਣੇ ਮਾਲਕਾਂ ਨੂੰ ਬਚਾਉਣ ਵਾਸਤੇ ਤੁਸੀਂ ਵਕੀਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ, ਲੇਕਿਨ ਜਿਹੜੇ ਪਾਪ ਗਾਂਧੀ ਨਹਿਰੂ ਪਰਿਵਾਰ ਨੇ ਕੀਤੇ, ਬਵੰਜਾ ਸ਼ਹਿਰਾਂ ਨੂੰ ਉੱਨੀ ਸੌ ਚੁਰਾਸੀ 'ਚ ਸ਼ਮਸ਼ਾਨ ਕਿੰਨੇ ਬਣਾਇਆ, ਕਿੰਨੇ ਗੁਰਦੁਆਰੇ ਸਾੜੇ, ਕਿੰਨੇ ਜਿੰਦਾ ਸਿੱਖਾਂ ਨੂੰ ਸਾੜਤਾ, ਕਿੰਨਾਂ ਦੇ ਸਾੜਿਆਂ ਮਾਰਿਆਂ ਜਿਹੜੀ ਵਿਧਵਾ ਕਲੋਨੀ 'ਚ ਲੇਡੀਜ਼ ਰਹਿੰਦੀਆਂ, ਭੈਣਾਂ ਰਹਿੰਦੀਆਂ, ਉਹ ਕਿੰਨੇ ਮਾਰੇ ਸਨ, ਦੇਸ਼ ਭੁੱਲ ਨਹੀਂ ਸਕਦਾ। ਉੱਨੀ ਸੌ ਚੁਰਾਸੀ ਸਿੱਖ ਕਤਲੋਗਾਰਤ ਹੋਵੇ ਜਾਂ ਸ਼੍ਰੀ ਹਰਿਮੰਦਰ ਸਾਹਿਬ ਤੇ ਟੈਂਕ ਚੜ੍ਹਾਉਣ ਦੀ, ਤੋਪਾਂ ਚਲਾਉਣ ਦੀ ਗੱਲ ਹੋਵੇ, ਇਹ ਮਾਨਵਤਾ ਤੇ ਕਲੰਕ ਹੈ। ਪਰ ਮੈਂ ਹੈਰਾਨ ਆ ਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਸਾਨੂੰ ਪਤਾ ਨਹੀਂ ਸੀ, ਤੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਐਚ ਕੇ ਐਲ ਭਗਤ, ਕਮਲਨਾਥ, ਜਿਹੜੇ ਕਿ ਸਿੱਖ ਕਤਲੋ ਗਾਰਤ ਦੇ ਖਲ ਨਾਇਕ ਨੇ, ਉਹਨਾਂ ਖਲ ਨਾਇਕਾਂ ਨੂੰ ਕੌਣ ਬਚਾ ਰਿਹਾ ਸੀ? ਕਿੰਨੇ ਪਿਛਲੇ ਚਾਰ ਦਸ਼ਕਾਂ 'ਚ ਉਹਨਾਂ ਨੂੰ ਮਹਾਮੰਡਿਤ ਕੀਤਾ, ਵੱਡਾ ਕੀਤਾ, ਮੰਤਰੀ ਬਣਾਇਆ। ਉਹਨਾਂ ਕੋਲ ਕਿਹੜੇ ਐਸੇ ਰਾਜ ਨੇ ਕਿ ਅੱਜ ਸਜ਼ਾ ਯਾਫਤਾ ਇਹ ਅਪਰਾਧੀ ਅੱਜ ਵੀ ਕਾਂਗਰਸ ਦੇ ਲੀਡਰ ਨੇ। ਔਰ ਮੈਂ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ, ਚੰਨੀ ਸਾਹਿਬ ਅੱਗੇ ਬੇਨਤੀ ਕਰਨਾ, ਉਹ ਜਨਤਾ ਨੂੰ ਸਟੈਂਡ ਸਪਸ਼ਟ ਕਰਨ ਕਿ ਉੱਨੀ ਸੌ ਚੁਰਾਸੀ ਸਿੱਖ ਕਤਲੋ ਗਾਰਤ ਜੁੜੇ ਹੋਏ ਲੋਕਾਂ ਦੇ ਨਾਲ, ਉੱਨੀ ਸੌ ਚੁਰਾਸੀ ਹਰਿਮੰਦਰ ਸਾਹਿਬ ਤੇ ਹਮਲਾ ਕਰਨ ਵਾਲੀ ਕਾਂਗਰਸ ਦੇ ਲੀਡਰਾਂ ਦੇ ਨਾਲ ਤੁਹਾਡਾ ਸੰਬੰਧ ਕੀ ਹੈ?
ਕੀ ਸੰਬੰਧ ਹੈ, ਜਨਤਾ ਜਾਣਨਾ ਚਾਹੁੰਦੀ। ਕਿਉਂ ਚਾਪਲੂਸੀ ਕਰ ਰਹੇ ਹੋ ਚਾਰ ਸੀਟਾਂ ਦੇ ਖਾਤਰ ਉਹਨਾਂ ਕਾਂਗਰਸ ਦੇ ਲੋਕਾਂ ਦੀ ਜਿਨ੍ਹਾਂ ਨੇ ਟੈਂਕ ਚੜ੍ਹਾਤੇ? ਔਰ ਅੱਜ ਪੂਰੀ ਕਾਂਗਰਸ ਪਾਰਟੀ ਮਾਫੀ ਮੰਗਣ ਦੀ ਬਜਾਏ ਉਲਟਾ ਇਹ ਕਹਿ ਰਹੀ ਹੈ ਕਿ ਉਹ ਟੈਂਕ ਇੰਦਰਾ ਗਾਂਧੀ ਜੀ ਦੀ ਮਰਜ਼ੀ ਨਾਲ ਨਹੀਂ ਸੀ ਚੜ੍ਹੇ, ਤੋਪਾਂ ਇੰਦਰਾ ਗਾਂਧੀ ਦੀ ਮਰਜ਼ੀ ਨਾਲ ਸੀ ਆਈਆਂ, ਉਹ ਦੰਗੇ ਕਾਂਗਰਸ ਪਾਰਟੀ ਦੀ ਮਰਜ਼ੀ ਨਾਲ ਨਹੀਂ ਸੀ ਹੋਏ, ਜਦ ਕਿ ਦੇਸ਼ ਜਾਣਦਾ ਹੈ ਕਿ ਵੋਟਰ ਲਿਸਟ ਫੜ ਕੇ ਸਿੱਖਾਂ ਦਾ ਘਰ ਲੱਭ ਲੱਭ ਕੇ, ਟਿਕ ਟਿਕ ਕਰਕੇ ਉਹਨਾਂ ਨੂੰ ਸਾੜਿਆ ਗਿਆ। ਉਹ ਟਿਕ ਕੌਣ ਕਰ ਰਿਹਾ ਸੀ, ਕੌਣ ਕਰਵਾ ਰਿਹਾ ਸੀ, ਲਿਸਟਾਂ ਕਿਹਨੇ ਉਪਲਬਧ ਕਰਾਈਆਂ, ਉਹਨਾਂ ਦੋਸ਼ੀਆਂ ਨੂੰ ਕਿਹਨੇ ਬਚਾਇਆ? ਇਹ ਪਾਪ ਹੈ, ਇਹ ਮਹਾਪਾਪ ਹੈ ਕਾਂਗਰਸ ਦਾ, ਜਿਹੜਾ ਭੁਲਾਇਆ ਨਹੀਂ ਜਾ ਸਕਦਾ।
ਧੰਨਵਾਦ। ਗੱਲ।